ਤੋਂ ਮੱਥੇ ਨਾਲ ਲਾਉਂਦੇ ਆ ਜਦੋਂ ਤੁਸੀਂ ਚਲੇ ਜਾਂਦੇ ਹੋ। ਅਸੀਂ ਇੱਥੋਂ ਕਾਗਜ਼ ਚੁੱਕ ਕੇ ਤੁਹਾਡੇ ਲਈ ਜਗ੍ਹਾ ਸਵਾਰ ਕੇ ਰੱਖਦੇ ਹਾਂ ਵੀ ਤੁਸੀਂ ਕੱਲ੍ਹ ਨੂੰ ਫੇਰ ਆ ਕੇ ਇੱਥੇ ਬੈਠੋ। ਪਰ ਇਹ ਤੁਹਾਡਾ ਇੱਥੇ ਬੈਠਿਆ ਆ ਜਿਹੜੇ ਨਿੱਕੇ ਨਿੱਕੇ ਬੱਚੇ ਬੈਠੇ ਆ, ਇਹਨਾਂ ਦੇ ਭਵਿੱਖ ਨੂੰ ਬਚਾ ਲਊਗਾ। ਪਰ ਇੱਕ BJP ਦੇ ਲੀਡਰ ਦੀ ਗੱਲ ਕਰਦਾ ਸੀ, ਦਮਗਜੇ ਮਾਰਦਾ ਗਿਆ ਉੱਥੇ, ਪੁਲਿਸ ਵਾਲਿਆਂ ਨੇ ਬਾਂਹ ਤੋਂ ਫੜ ਕੇ ਆਪਦੀ ਗੱਡੀ 'ਚ ਬਿਠਾ ਕੇ ਕੱਢ ਕੇ ਲੈ ਕੇ ਗਏ ਐ। ਜਦੋਂ ਮੱਸਾ ਰੰਗੜ ਆ ਕੇ ਦਰਬਾਰ ਸਾਹਿਬ ਬੈਠੇ ਐ, ਉਹ ਰੋਜ਼ ਲਲਕਾਰੇ ਮਾਰਦਾ ਰਿਹਾ ਵੀ ਸਿੱਖ ਮੇਰਾ ਕੀ ਵਿਗਾੜ ਲੈਣਗੇ। ਸਿਰਫ ਤੇ ਸਿਰਫ ਦੋ ਸਿੰਘ ਆਏ ਆ, ਦੋ ਗਾਟਾ ਵੱਢ ਕੇ ਲੈ ਗਏ, ਗਾਟਾ ਹੱਥ ਨਹੀਂ ਆਏ ਕਿਸੇ ਦੇ। ਬੀਕਾਨੇਰ ਦੇ ਜੰਗਲੀ ਜਾ ਕੇ ਫਿੰਡ ਖੇਡੇ ਆ, ਸਿਰ ਨਾਲ ਫਿੰਡ। ਉਹਨਾਂ ਦੇ ਵਾਰਸਾਂ। ਪਰ ਅੱਜ ਜਿਹੜਾ ਸਮਾਂ ਇਹ ਇਜਾਜ਼ਤ ਨਹੀਂ ਦਿੰਦਾ। ਅਸੀਂ ਬਿਨਾਂ ਹਥਿਆਰਾਂ ਤੋਂ ਮਜਬੂਰ ਕਰ ਦਿਆਂਗੇ ਪੰਜਾਬ ਦੇ ਭਾਜਪਾ ਦੇ ਲੀਡਰਾਂ ਨੂੰ, ਦਮ ਲੈਣਾ ਬੰਦ ਕਰ ਦਿਆਂਗੇ, ਸਾਹ ਬੰਦ ਕਰ ਦਿਆਂਗੇ। ਜਿਹੜੇ ਕਹਿੰਦੇ ਆ ਟੀਵੀਆਂ ਦੇ ਉੱਤੇ, ਇਹਨਾਂ ਦੇ ਬਿਆਨ ਬਦਲ ਦਿਆਂਗੇ। ਪਰ ਭਰਾਵੋ, ਸਾਨੂੰ ਚੁਕੰਨੇ ਰਹਿਣ ਦੀ ਲੋੜ ਹੈ। ਮੈਂ ਰੋਜ਼ ਇਹ ਗੱਲ ਕਹਿਣਾ, ਜਿਹੜੀ ਭਾਰਤ ਦੀ ਸਰਕਾਰ ਹੈ ਇਹਦੀ ਮਿਹਨਤ ਬਹੁਤ ਵੱਡੀ ਲੰਬੀ ਹੈ। ਵੱਡੀ ਲੰਬੀ ਮਿਹਨਤ ਨਾਲ ਪਾਲੀ ਹੋਈ ਚੀਜ਼ ਨੂੰ ਸਸਤੇ ਰੇਟ ਕੋਈ ਵੇਚਣ ਨੂੰ ਤਿਆਰ ਨਹੀਂ ਹੁੰਦਾ। ਭਾਰਤ ਦੀ ਸਰਕਾਰ ਕਿਸੇ ਦੇਸ਼ ਨਾਲ ਜੰਗ ਲਾ ਸਕਦੀ ਹੈ ਆ ਤਿੰਨ ਕਾਨੂੰਨਾਂ ਨੂੰ ਅੰਜਾਮ ਦੇਣ ਵਾਸਤੇ। ਉਹ ਪੰਜਾਬ ਦੇ ਅੰਦਰ ਉਹਨੇ ਆਪਦੇ ਬੰਦੇ ਉਭਾਰ ਦਿੱਤੇ। ਤੁਸੀਂ ਟੀਵੀ ਲਾ ਕੇ ਦੇਖੋ, facebook ਤੇ ਦੇਖੋ, ਜਿੰਨੇ ਸ਼ਿਵ ਸੈਨਾ ਦੇ ਗੰਦਗੀ ਖਾਣ ਵਾਲੇ ਲੋਕ ਹੈ, ਉਹ ਟੀਵੀਆਂ ਤੇ ਸਾਨੂੰ ਵੰਗਾਰ ਰਹੇ ਹੈ। ਵੰਗਾਰ ਕਿਉਂ ਰਹੇ ਹੈ? ਵੀ ਸਾਡੇ ਨੌਜਵਾਨ ਕੋਈ ਐਸੀ ਗਲਤੀ ਕਰ ਬੈਠਣ ਤੇ ਇਹਨਾਂ ਨੂੰ ਅਸੀਂ ਗੱਡੀ ਚੜਵਾ ਦਈਏ ਤੇ ਅਸੀਂ ਇਹ ਕਾਨੂੰਨ ਲਾਉਣ 'ਚ ਕਾਮਯਾਬ ਹੋ ਜਾਈਏ ਤੇ ਆ ਲੋਕਾਂ ਨੂੰ ਉਠਾਉਣ ਵਾਸਤੇ ਅਸੀਂ ਰੈਡੀ ਹੋ ਸਕੀਏ। ਜਿਵੇਂ ਸ਼ਾਹੀਨ ਬਾਗ ਦੇ ਵਿੱਚ, ਦਿੱਲੀ ਦੇ ਵਿੱਚ NRC ਨੂੰ ਲੈ ਕੇ, CAA ਨੂੰ ਲੈ ਕੇ ਵੱਡੇ ਅੰਦੋਲਨ ਚੱਲਦੇ ਸੀਗੇ, ਆਪਾਂ ਵੀ ਉਹ ਅੰਦੋਲਨਾਂ ਦੇ ਵਿੱਚ ਸ਼ਾਮਲ ਹੋਏ ਆ।
ਗਏ ਆ, ਤੁਸੀਂ ਦੇਖੀਆਂ ਹੋਣਗੀਆਂ ਮੂਵੀਆਂ ਬਣੀਆਂ ਸੋਸ਼ਲ ਮੀਡੀਆ ਉੱਤੇ, ਪਰ ਇਹਨਾਂ ਨੇ ਕਰੋਨਾ ਦੀ ਬਿਮਾਰੀ ਦਾ ਬਹਾਨਾ ਲੈ ਕੇ ਉਹ ਸਾਰੇ ਘੋਲ ਹਟਾ ਦਿੱਤੇ। ਪਰ ਉਹ ਘੋਲ ਗੋਲੀਆਂ ਚਲਾ ਕੇ ਦੇਖੇ ਇਹਨਾਂ ਨੇ, ਹਟੇ ਨਹੀਂ। ਪਰ ਇਹ ਕਰੋਨਾ ਦੀ ਮਹਾਮਾਰੀ ਨੂੰ ਬਹਾਨਾ ਬਣਾਇਆ ਤੇ ਉਹ ਘੋਲ ਚੁਕਾ ਦਿੱਤੇ। ਅੱਜ ਪੂਰਨ ਤੌਰ ਤੇ ਜ਼ੋਰ ਲੱਗਿਆ ਹੋਇਆ ਸਰਕਾਰਾਂ ਦਾ। ਅੱਜ ਤੁਹਾਡੀ ਜਥੇਬੰਦੀ ਨੂੰ ਨਿਸ਼ਾਨਾ ਬਣਾਇਆ ਹੋਇਆ ਹੈ। ਪਰ ਅਸੀਂ ਚਾਰ ਚੁਫੇਰਿਓਂ ਚੁਕੰਨੇ ਰਹਿਣਾ, ਚਾਰੇ ਪਾਸਿਓਂ ਹਮਲਾ ਸਾਡੇ ਉੱਤੇ ਆ ਘੋਲਾਂ ਨੂੰ ਤਿੱਤਰ ਬਿੱਤਰ ਕਰਨ ਵਾਸਤੇ। ਪਰ ਆਪਾਂ ਪੂਰਾ ਖਿਆਲ ਰੱਖਣਾ। ਅੱਜ ਤੁਹਾਡੇ ਪਿੰਡਾਂ ਦੇ ਵਿੱਚ ਅਧਿਕਾਰੀ ਫਿਰਦੇ ਆ। ਮੈਂ ਜਿਹੜੀ ਤਾਜ਼ੀ ਗੱਲ ਹੈ ਕਰਨ ਲੱਗਿਆ ਸਾਂਝੀ, ਕਿਸਾਨ ਭਰਾਵੋ, ਜੇ ਤੁਹਾਨੂੰ ਕੋਈ ਐਸਡੀਐਮ ਸਤਿ ਸ੍ਰੀ ਅਕਾਲ ਬੁਲਾ ਦੇਵੇ, ਕੋਈ ਖੇਤੀਬਾੜੀ ਅਫਸਰ ਤੁਹਾਡੇ ਮੋਢੇ ਤੇ ਹੱਥ ਧਰ ਲਵੇ, ਤੁਸੀਂ ਇਹ ਨਾ ਸੋਚਿਆ ਕਰੋ ਵੀ ਸਾਡਾ ਮੋਢਾ ਸੋਨੇ ਦਾ ਬਣ ਗਿਆ। ਭੁਲੇਖਾ ਸਾਨੂੰ ਵਰਤ ਰਹੇ ਆ। ਪਿੱਛੇ ਨਿੱਗਰ ਕਣਕ ਮਰੀ ਆਪਣੀ, ਕਈ ਕਈ ਏਕੜ ਤਬਾਹ ਹੋਈ ਆ ਸੁੰਡੀ ਨਾਲ। ਅੱਜ ਐਸਡੀਐਮ ਆਪ ਜਾਂਦਾ ਉਹ ਹੈਪੀ ਸੀਡਰ ਚਲਾਉਣ ਵਾਸਤੇ, ਪਰ ਉਹ ਹੈਪੀ ਸੀਡਰ ਚੱਲਦਾ ਕਿੱਥੇ ਹੈ? ਕਿਸਾਨ ਦੇ ਖੇਤ 'ਚ। ਐਸਡੀਐਮ ਉਹਨੂੰ ਕੋਠੇ ਤੇ ਨਹੀਂ ਚਲਾਉਂਦਾ। ਉਹ ਖਬਰ ਲੱਗਦੀ ਹੈ ਵੀ ਆਹ ਦੇਖੋ ਕਿੰਨਾ ਸੋਹਣਾ ਬੀਜਦਾ ਹੈ। ਪਰ ਭਰਾਵੋ, ਜਿੱਦੇ ਉਹ ਕਿਸਾਨ ਦੀ ਕਣਕ ਨੂੰ ਸੁੰਡੀ ਖਾ ਗਈ, ਐਸਡੀਐਮ ਨੇ ਦੇਹਲੀ ਨਹੀਂ ਚੜ੍ਹਨ ਦੇਣਾ, ਦੇਹਲੀ ਉਹ ਕਿਸਾਨ। ਆ ਜਿਹੜਾ ਮਹਿਲਾ ਦਾ ਕਿਸਾਨ ਪਰਸੋਂ ਚੌਥੇ ਬੋਲ ਕੇ ਗਿਆ, ਉਹ ਕਹਿੰਦਾ ਮੈਂ ਜਥੇਬੰਦੀ ਨੂੰ ਮਖੌਲ ਕਰਦਾ ਸੀ, ਗਾਲਾਂ ਕੱਢਦਾ ਸੀਗਾ। ਮੈਂ ਕਹਿੰਦਾ 7-8 ਸਾਲ ਤੋਂ ਲੰਬੇ ਸਮੇਂ ਤੋਂ ਪਰਾਲੀ ਵਿੱਚ ਵਾਹ ਕੇ ਕਣਕ ਬੀਜਦਾ ਰਿਹਾ ਤੇ ਕਹਿੰਦਾ ਮੈਂ ਕਹਿੰਦਾ ਰਿਹਾ ਵੀ ਆਹ ਬੰਦੇ ਐਵੇਂ ਮਗਜ ਮਾਰੀ ਜਾਂਦੇ ਨੇ, ਇਹਦਾ ਕੋਈ ਨੁਕਸਾਨ ਨਹੀਂ, ਫਾਇਦਾ ਹੈ। ਜਦੋਂ 14 ਕਿੱਲੇ ਕਣਕ ਦੇ ਖਾ ਲਏ ਸੁੰਡੀ ਨੇ, ਤੁਹਾਡੀ ਜਥੇਬੰਦੀ ਕੰਨੀ ਨੂੰ ਭੱਜਿਆ ਵੀ ਕੋਈ ਇਲਾਜ ਕਰੋ। ਆਹ ਤੁਹਾਡੇ ਲਵੇ ਮਸ਼ੀਨ ਚੱਲ ਰਹੀ ਸੀ ਕੱਲ੍ਹ ਪਰਸੋਂ, ਅਸੀਂ ਉਧਰੋਂ ਆਉਂਦੇ ਸੀ, ਅਸੀਂ ਟਰਾਲੀਆਂ ਖੜੀਆਂ ਦੇਖੀਆਂ, ਬਾਕੀ ਤਾਂ ਤਿੱਤਰ ਹੋ ਗਏ ਟਰਾਲੀਆਂ ਦੇਖ ਕੇ ਅਫਸਰ ਤਾਂ, ਇੱਕ ਅਧਿਕਾਰੀ ਰਹਿ ਗਿਆ। ਮੈਂ ਖੇਤ ਵਾਲੇ ਜ਼ਿਮੀਂਦਾਰ ਨੂੰ ਕਿਹਾ, ਕਿਸਾਨ ਭਰਾਵਾ, ਤੇਰੇ ਨਾਲ ਸਾਡਾ ਕੋਈ ਲਾਗਾ ਤੇਗਾ ਨਹੀਂ, ਤੂੰ ਸਾਰੀ ਜ਼ਮੀਨ ਇਹਦੇ ਨਾਲ ਬੀਜ।
ਪਰ ਮੈਂ ਅਧਿਕਾਰੀ ਨੂੰ ਪੁੱਛਣਾ ਚਾਹੁੰਦਾ, ਜੇ ਤੇਰੀ ਕਣਕ ਨੂੰ ਸੁੰਡੀ ਖਾ ਗਈ, ਇਹਦੇ ਕੋਲੇ ਕੋਈ ਇਲਾਜ ਹੈ? ਇਹ ਤੈਨੂੰ ਜਿਹੜੀ 14-15 ਕਿੱਲੇ ਕਣਕ ਬੀਜੇਗਾ, ਇਹਦਾ ਕੋਈ ਮੁਆਵਜ਼ਾ ਦੇਣਗੇ? ਮੈਂ ਇਹਨੂੰ ਪੁੱਛਣ ਆਇਆ, ਤੈਨੂੰ ਹਟਾਉਣ ਨਹੀਂ ਆਏ। ਤੂੰ ਜੀ ਸਦਕੇ ਬੀਜ। ਉਹ ਪਹਿਲਾਂ ਉਹਦਾ ਜਵਾਬ ਸੀ, ਜਦੋਂ ਮੈਂ ਆਇਆ ਨਹੀਂ ਸੀ, ਉਹ ਕਹਿੰਦਾ ਭਵਾਨੀਗੜ੍ਹ 'ਚ ਕੋਈ ਸ਼ਿਕਾਇਤ ਨਹੀਂ ਹੈ ਸੀ ਵੀ ਕਿਤੇ ਕਣਕ ਮਰੀ ਹੋਵੇ। ਮੈਂ ਉਹਨੂੰ ਪੁੱਛਿਆ ਵੀ ਭਵਾਨੀਗੜ੍ਹ ਦਾ ਪਿੰਡ ਘਰਾਚੋਂ ਭਵਾਨੀਗੜ੍ਹ ਦਾ ਪਿੰਡ ਹੈ ਕਿ ਮਾਨਸਾ ਦਾ? ਕੋਈ ਜਵਾਬ ਨਹੀਂ। ਉਹਨੂੰ ਪੁੱਛਿਆ ਸੰਘਰੇੜੀ ਪਿੰਡ ਆ, ਇਹ ਹਰਿਆਣੇ ਦਾ ਪਿੰਡ ਹੈ? ਨਾ ਜੀ, ਕਹਿੰਦਾ ਭਵਾਨੀਗੜ੍ਹ ਦਾ। ਫਿਰ ਤੈਨੂੰ ਪਤਾ ਉੱਥੇ 7 ਕਿੱਲੇ ਇੱਕ ਕਿਸਾਨ ਦੇ ਸੁੰਡੀ ਖਾ ਗਈ? ਹਾਂ ਜੀ ਪਤਾ ਹੈ। ਫਿਰ ਕਿਉਂ ਤੁਸੀਂ ਗੁੰਮਰਾਹ ਕਰਦੇ ਹੋ ਕਿਸਾਨਾਂ ਨੂੰ ਟੀਵੀਆਂ ਤੇ, ਸੋਸ਼ਲ ਮੀਡੀਆ ਤੇ? ਤੁਸੀਂ ਮੰਨੋ ਇਹ ਗੱਲ ਵੀ ਬੀਜੋ, ਸਾਡੀ ਗਰੰਟੀ ਕੋਈ ਨਹੀਂ, ਸਾਨੂੰ ਸਰਕਾਰ ਦਾ ਆਰਡਰ ਹੈ। ਮੰਨਿਆ ਉਹ ਗੱਲ ਵੀ ਸਾਨੂੰ ਸਰਕਾਰ ਦਾ ਆਰਡਰ ਹੈ। ਕਿਸਾਨ ਭਰਾਵੋ, ਆਪਾਂ ਕਿਸੇ ਕਿਸਾਨ ਨੂੰ ਗੁੰਮਰਾਹ ਨਾ ਕਰੀਏ ਵੀ ਅਸੀਂ ਆ ਬੀਜ ਰਹੇ ਹਾਂ ਹੈਪੀ ਸੀਡਰ ਨਾਲ, ਇਹਦੀ ਗਰੰਟੀ ਹੈ ਤੇ ਬਹੁਤ ਵਧੀਆ ਕਣਕ ਨਿਕਲਦੀ ਹੈ। ਨਹੀਂ ਨਿਕਲਣੀ, ਸੁੰਡੀ ਦਾ ਕੋਈ ਇਲਾਜ ਨਹੀਂ। 15-15 ਏਕੜ ਵਾਹਣ ਵਿਹਲੇ ਹੋਏ ਆ ਪਿਛਲੇ ਸਾਲ। ਲੋਕਾਂ ਦਾ ਨੀਂਦ ਆਉਣੋਂ ਹਟ ਗਈ ਸੀ, ਲੋਕਾਂ ਨੂੰ ਨੀਂਦ। ਅੱਗ ਦਾ ਸਾਨੂੰ ਕੋਈ ਮੋੜਵਾਂ ਇਲਾਜ ਨਹੀਂ ਦੇ ਸਕੀ ਸਰਕਾਰ। ਇਹ ਕਦੋਂ ਦੇਊਗੀ? ਜਦੋਂ ਤੁਸੀਂ ਜ਼ਮੀਨਾਂ ਅਡਾਨੀ ਨੂੰ ਦੇਤੀਆਂ। ਇਹਦੀ ਪਲਾਈ ਬਣਦੀ ਹੈ, ਇਹ ਚੋਂ ਗੈਸ ਨਿਕਲਦੀ ਹੈ। ਇਹਨਾਂ ਨੂੰ ਆਪਣੇ ਨਾਲੋਂ ਜ਼ਿਆਦਾ ਪਤਾ ਹੈ। ਜਰਮਨ ਦੀ ਕੰਪਨੀਆਂ ਨੇ ਪਹਿਲਾਂ ਭਾਰਤ ਦੀ ਸਰਕਾਰ ਨੂੰ ਕਿਹਾ ਵੀ ਸਾਨੂੰ ਤੁਸੀਂ ਜ਼ਮੀਨਾਂ ਦਿਓ, ਸਾਨੂੰ ਬਣਦੀਆਂ ਸੁਸਾਇਟੀਆਂ ਦਿਓ, ਅਸੀਂ ਉਰੇ ਆ ਕੇ ਇੱਕ ਪਲਾਂਟ ਲਾਵਾਂਗੇ। ਆ ਜਿਹੜੀ ਪਰਾਲੀ ਹੈ, ਇਹ ਲਗਭਗ 12,000 ਤੋਂ 10,000 ਤੋਂ ਲੈ ਕੇ 12,000 ਦੀ ਕਿਸਾਨ ਤੋਂ ਖਰੀਦ ਕਰਾਂਗੇ। ਜੇ ਭਲਾਂ ਦੀ 10,000 ਦੀ ਪਰਾਲੀ ਤੁਹਾਡੀ ਵਿਕਦੀ ਹੋਵੇ, ਤੁਸੀਂ ਤਾਂ ਬੱਕਰੀਆਂ ਵਾਲਿਆਂ ਨੂੰ ਨਹੀਂ ਵੜਨ ਦੇਣਾ ਵੀ ਤੋਲ ਕੇ ਵੇਚਣੀ ਆ, ਘਟ ਜੂਗੀ, ਫਿਰ ਅਸੀਂ ਅੱਗ ਲਾਵਾਂਗੇ। ਮੂਰਖਾਂ। ਇਹਨਾਂ ਨੇ ਕਿਹਾ ਨਹੀਂ, ਅਸੀਂ ਉਦੋਂ ਬਣਾਵਾਂਗੇ ਜਦੋਂ ਇਹ ਅਡਾਨੀਆਂ ਨੇ ਲੈ ਲਈ, ਉਦੋਂ ਪਲਾਂਟ ਲੱਗਣਗੇ ਇਹਨਾਂ ਦੇ। ਜ਼ਮੀਨਾਂ ਦੇ ਕੇ ਦੇਖ ਲਓ 500 ਏਕੜ, ਉਹ ਪਰਾਲੀ ਫੂਕਣਗੇ ਨਹੀਂ, ਉਹ ਪਲਾਂਟ ਲਾਉਣਗੇ। ਕਿਉਂ? 13 ਤੋਂ 14,000 ਦੀ ਗੈਸ ਨਿਕਲਦੀ ਹੈ। 10,000 ਦੇ ਕੇ ਜੇ 2000 ਰੁਪਇਆ ਖਰਚਾ ਲਾਈਏ, 2000 ਇਹਨਾਂ ਨੂੰ ਬਚਦਾ ਹੈ ਇੱਕ ਏਕੜ ਮਗਰ, ਸਾਰਾ ਖਰਚਾ ਕੱਢ ਕੇ।
ਉਹ ਮੁਹੱਈਆ ਨਹੀਂ ਕਰਾਇਆ। ਹੋਰ ਦੇਸ਼ਾਂ ਨੇ ਕਿੰਨੀ ਛੇਤੀ ਕੀਤਾ, ਉਹਦੀ ਰੀਸ ਨਹੀਂ ਕਰਨੀ। ਚਾਈਨਾ ਦੇ ਵਿੱਚ ਜਦੋਂ ਸਰਕਾਰ ਨੇ ਡੰਡਾ ਵਰਾਉਣ ਦੀ ਕੋਸ਼ਿਸ਼ ਕੀਤੀ ਹੈ, ਡੰਡੇ ਨਾਲ ਕਿਸਾਨਾਂ ਨੂੰ ਅੱਗ ਲਾਉਣੋਂ ਹਟਾਇਆ, ਵੱਡੇ ਵੱਡੇ ਅੰਦੋਲਨ ਹੋਏ ਹੈ, ਪਰ ਉਹ ਸਰਕਾਰ ਨੇ ਪਲਟਾ ਦਿੱਤਾ, ਦੂਜੇ ਸਾਲ ਕਿਸੇ ਕਿਸਾਨ ਨੂੰ ਅੱਗ ਨਹੀਂ ਲਾਉਣ ਦਿੱਤੀ। ਕਿਉਂ? ਉਹਨਾਂ ਨੇ ਪਲਾਂਟ ਤਿਆਰ ਕਰਕੇ ਦਿੱਤੇ ਕਿਸਾਨਾਂ ਨੂੰ, ਉਹਨਾਂ ਦੀ ਪਰਾਲੀ ਖਰੀਦੀ ਖੇਤਾਂ ਚੋਂ, ਪਰਾਲੀ ਦੀ ਸਾਂਭ ਹੋਣ ਲੱਗੀ, ਅਨੇਕਾਂ ਚੀਜ਼ਾਂ ਬਣਦੀਆਂ। ਇੱਟ ਕਹਿੰਦੇ ਇਹਦੀ ਐਸੀ ਤਿਆਰ ਹੁੰਦੀ ਆ, ਆਹ ਭੱਠੇ ਵਾਲੀ ਇੱਟ ਨਾਲੋਂ ਵੀ ਵਧੀਆ। ਇਹਦੀ ਜਿਹੜੀ ਪਲਾਈ ਬਣਦੀ ਹੈ ਉਹ ਸਾਗਵਾਨ ਦੀ ਪਲਾਈ ਨਾਲੋਂ ਸਸਤੀ ਪੈਂਦੀ ਹੈ ਤੇ 40% ਉਦੋਂ ਤਕੜੀ ਹੈ। ਇਹਨਾਂ ਨੂੰ ਸਾਡੇ ਨਾਲੋਂ ਜ਼ਿਆਦਾ ਪਤਾ ਹੈ, ਪਰ ਸਾਡੇ ਤੇ ਪ੍ਰੈਸ਼ਰ ਇਹ ਹੈ ਵੀ ਆਹ ਇਲਾਕਾ ਜਿਹੜਾ ਆਹ ਇਲਾਕਾ ਆਪਣਾ, ਜਿੱਥੇ ਪੀਲੀ ਊਸ਼ਾ ਤੇ ਊਸ਼ਾ ਜੀਰੀ ਬੀਜਦੀ ਹੈ, ਉੱਥੇ ਹੈਪੀ ਸੀਡਰ ਤੇ ਆ ਦੂਜਾ ਜਿਹੜਾ ਸੁਪਰ ਸੀਡਰ ਕਾਮਯਾਬ ਨਹੀਂ ਹੈ। ਕਿਉਂ? ਇਹਦੀ ਪਰਾਲੀ ਹੈ ਜਿਹੜੀ ਬਹੁਤ ਜ਼ਿਆਦਾ ਮਾਤਰਾ ਦੇ ਵਿੱਚ ਜੀਰੀਆਂ ਸਾਡੀਆਂ ਤਕੜੀਆਂ, ਪਤਾ ਹੀ ਨਹੀਂ ਲੱਗਦਾ ਕੇਰਾਂ ਲੰਘਾਉਣ ਨਾਲ ਵੀ ਕਿੱਥੋਂ ਦੀ ਲੰਘਿਆ, ਧਰਤੀ ਨਹੀਂ ਦੀਂਹਦੀ, ਫੂਸ ਹੈ ਫੂਸ ਹੁੰਦਾ। ਤੇ ਕਈ ਅਫਸਰਾਂ ਦੀਆਂ ਗਰਦਨਾਂ ਫੜ ਕੇ ਆਪਾਂ ਲੈ ਕੇ ਗਏ ਆ ਵੀ ਜਿਹੜਾ ਬੀ ਹੈ ਇਹ 10 ਹਰਾ ਕਿਵੇਂ ਹੋਊਗਾ। ਕੋਈ ਜਵਾਬ ਨਹੀਂ ਹੱਥ ਬੰਨਣ ਤੋਂ ਬਿਨਾਂ। ਪਰ ਕਿਸਾਨ ਭਰਾਵੋ, ਸਾਡੇ ਖੇਤਾਂ 'ਚ ਐਸਡੀਐਮ ਆਵੇ ਤੇ ਸਾਡੇ ਖੇਤਾਂ 'ਚ ਖੇਤੀਬਾੜੀ ਵਾਲੇ ਜਾਣ ਮੁਲਾਜ਼ਮ, ਉਹ ਤੁਸੀਂ 2-4 ਕਿਲੋ ਮੂੰਗੀ ਪਿੱਛੇ ਉਹ ਤੁਹਾਨੂੰ ਟੈਲੀਫੋਨ ਕਰਦੇ ਆ ਵੀ ਆ ਜਾਓ ਮੂੰਗੀ ਆਈ ਪਈ ਐ, ਤੁਹਾਨੂੰ ਸਸਤੀ ਦੇ ਦਿਆਂਗੇ। ਉਹਦੇ ਪਿੱਛੇ ਅਸੀਂ ਆ ਖਬਰਾਂ ਲਵਾਉਂਦੇ ਆ। ਸਾਨੂੰ ਅੜ ਕੇ ਖੜਨਾ ਚਾਹੀਦਾ ਆਪਦੇ ਕਿਸਾਨਾਂ ਨਾਲ। ਸਾਡੇ ਤੇ ਪ੍ਰੈਸ਼ਰ ਹੈ ਉਸੇ ਨੀਤੀ ਦਾ ਵੀ ਪਰਾਲੀ ਵਾਲਾ ਐਸਾ ਵਜਨ ਬਣੇ ਵੀ ਇਹ ਕਹਿ ਦੇਣ ਵੀ ਯਾਰ ਸਾਡੇ ਕੋਲੇ ਕੋਈ ਇਲਾਜ ਨਹੀਂ ਇਹਨਾਂ ਦਾ, ਇਹ ਜ਼ਮੀਨਾਂ ਦਾ ਕੋਈ ਹੋਰ ਹੱਲ ਲੱਭੋ। ਜਿਵੇਂ ਨੌਜਵਾਨਾਂ ਦੇ ਜਿਹੜਾ ਅੱਜ ਦਾ ਮਾਹੌਲ ਤਿਆਰ ਹੋਇਆ, ਸਾਨੂੰ ਖੇਤੀ ਦੇ ਵਿੱਚੋਂ 5 ਏਕੜ ਚੋਂ 3 ਏਕੜ ਚੋਂ ਕੁਝ ਬਚਦਾ ਨਹੀਂ। ਕਰਜ਼ਈਆਂ ਜਦੋਂ ਅਸੀਂ ਜੀਰੀ ਵੇਚ ਕੇ ਆਉਂਦੇ ਆ, ਪਹਿਲਾਂ ਤਾਂ ਜਿਹੜਾ 3.5 ਕਿੱਲਿਆਂ ਵਾਲਾ 3 ਕਿੱਲਿਆਂ ਵਾਲਾ, ਉਹ 10 ਕਿੱਲਿਆਂ ਵਾਲੇ 15 ਕਿੱਲਿਆਂ ਦੀ ਢੇਰੀ ਕੋਲੇ ਬਹਿੰਦਾ। ਇਹ ਅਸਰ ਦੱਸਦਾ ਮੈਂ, ਛੋਟੀਆਂ ਛੋਟੀਆਂ ਗੱਲਾਂ ਨੋਟ ਕਰਿਓ। ਉਹ ਜਦੋਂ 20 ਕਿੱਲਿਆਂ ਵਾਲੇ ਦੀ ਢੇਰੀ ਕੋਲੇ ਬਹਿੰਦਾ, ਉਹ ਆੜ੍ਹਤੀਏ ਨਾਲ ਗੁਫ਼ਤਗੂ ਹੁੰਦੀ ਆ ਜਦੋਂ ਉਹਦੀ ਜੀਰੀ ਪਹਿਲਾਂ ਵਿਕ ਜਾਂਦੀ ਹੈ। ਕਿਉਂ? ਆੜ੍ਹਤੀਏ ਤੇ ਦਬਾਅ ਉਹਦਾ ਜ਼ਿਆਦੇ ਹੈ। ਉਹ ਵਿਚਾਰਾ 4 ਦਿਨਾਂ ਦਾ ਬੈਠਿਆ ਤੇ ਉਹਦੀ ਜੀਰੀ ਵਿਕ ਗਈ ਆਉਣ ਸਾਰ, ਤੇ ਆੜ੍ਹਤੀਏ ਨੂੰ ਕਹਿੰਦਾ ਵੀ ਯਾਰ ਇਹ ਕਿਵੇਂ ਜੀ ਹੋ ਗਿਆ? ਉਹ ਕਹਿੰਦਾ ਕੋਈ ਨਹੀਂ ਕੋਈ ਨਹੀਂ, ਤੇਰੀ ਵੀ ਚੁਕਾ ਦਿਆਂਗੇ।
ਸਾਡੇ ਨੌਜਵਾਨਾਂ ਦੇ ਦਿਮਾਗ ਦੇ ਵਿੱਚ ਗੱਲ ਬਹਿੰਦੀ ਹੈ ਵੀ ਅਸੀਂ ਕਿਤੇ ਨਾ ਕਿਤੇ ਊਣੇ ਆ, ਦਿਮਾਗ ਤੇ ਵਜਨ ਬਣਦਾ, ਫਿਰ ਘਰੇ ਆ ਕੇ ਹਿਸਾਬ ਕਰਨ ਜਾਂਦਾ ਪਿਓ ਨਾਲ। ਆੜਤੀਆ ਕਹਿੰਦਾ, ਭਰਾਵਾ 3.5 ਲੱਖ ਰੁਪਈਆ ਦੀ ਤੇਰੇ ਕਨੀ, ਵਿਆਜ ਲੱਗ ਕੇ 4,20,000 ਰੁਪਈਆ ਤੇਰੇ ਕਨੀ ਹੋ ਗਿਆ, ਜੀਰੀ ਤੇਰੀ ਹੋਈ ਆ 1.5 ਲੱਖ ਰੁਪਈਏ ਦੀ, ਆਹ ਪੈਸੇ ਤੇਰੇ ਕਨੀ ਟੁੱਟ ਗਏ ਤੇ ਗਾਹਾਂ ਨੂੰ ਮੈਂ ਤੈਨੂੰ ਪੈਸੇ ਨਹੀਂ ਦੇ ਸਕਦਾ, ਹਾਲਾਤ ਖਰਾਬ ਨੇ। ਨੌਜਵਾਨ ਦੇ ਅੱਖਾਂ 'ਚ ਇੰਜੂ ਹੁੰਦੇ ਆ, ਇੰਜੂ। ਕੇਲਿਆਂ ਦੀ ਦਰਜਨ ਨਹੀਂ ਲਿਆ ਸਕਦਾ ਕਿਸਾਨ ਘਰੇ। ਦੋਏ ਪਿਓ ਪੁੱਤ ਮੋਟਰਸਾਈਕਲ ਤੇ, ਪਿਓ ਦੇ ਹੱਥ 'ਚ ਝੋਲਾ ਖਾਲੀ ਐ, ਘੁੱਟ ਕੇ ਫੜਿਆ ਹੁੰਦਾ, ਘਰੇ ਮਸਾਂ ਪਹੁੰਚਦੇ ਆ। ਫਿਰ ਨੌਜਵਾਨ ਸੋਚਦਾ, ਬਾਪੂ ਜ਼ਮੀਨ ਵੇਚ ਕੇ ਮੈਨੂੰ ਬਾਹਰ ਭੇਜ। ਇਹ ਸਾਡੇ ਦਿਮਾਗਾਂ ਤੇ ਬੋਝ ਇੱਥੇ ਦੀਆਂ ਨੀਤੀਆਂ ਨੇ ਬਣਾਇਆ। ਨਹੀਂ 3 ਏਕੜ ਵਾਲਾ, ਜੇ ਕਿਤੇ ਸਾਡੀਆਂ ਸਰਕਾਰਾਂ ਵਧੀਆ ਹੁੰਦੀਆਂ, ਅੱਜ 3 ਏਕੜ ਵਾਲਾ ਗੱਡੀ ਰੱਖ ਸਕਦਾ ਸੀ, ਟਰੈਕਟਰ ਰੱਖ ਸਕਦਾ ਸੀ, ਕਰਜ਼ਈ ਨਹੀਂ ਹੁੰਦਾ ਸੀ। ਕਿਉਂ? 3 ਲੱਖ ਰੁਪਏ ਦੀ ਫਸਲ 1 ਏਕੜ ਚੋਂ ਸਾਨੂੰ ਹੁੰਦੀ ਹੈ। ਨੀਤੀ ਦੇ ਤਹਿਤ ਦੱਬ ਕੇ ਰੱਖਿਆ ਗਿਆ ਹੈ। ਇਹਨਾਂ ਦੇ ਬਿਆਨ ਹੈ, ਇਹਨਾਂ ਦੇ ਲੀਡਰਾਂ ਦੇ, ਭਾਜਪਾ ਦੇ ਲੀਡਰਾਂ ਦੇ। ਜਦੋਂ ਪਿੱਛੇ modi ਦੀ ਸਰਕਾਰ ਆਈ, ਉਹਨਾਂ ਨੂੰ ਥੱਲੇ ਡਰ ਪੈਦਾ ਹੋਇਆ। ਸੁਬਰਮਣੀ ਸਵਾਮੀ ਇਹਨਾਂ ਦਾ ਭਾਜਪਾ ਦਾ ਵਕੀਲ ਹੈ, ਮੰਤਰੀ ਵੀ ਹੈ, ਉਹ ਕਹਿੰਦਾ ਮੈਂ ਸੁਝਾਅ ਦਿੰਦਾ ਸੈਂਟਰ ਸਰਕਾਰ ਨੂੰ, modi ਨੂੰ, ਕਿਤੇ ਕਿਸਾਨਾਂ ਦੇ ਕਰਜ਼ੇ ਮਾਫੀ ਵਾਲੇ ਰਾਹ ਨਾ ਪੈ ਜੇ। ਤੇ ਭੁਲੇਖਾ ਪਾਇਆ ਗਿਆ, ਸਵਾਮੀਨਾਥਨ ਦੀ ਰਿਪੋਰਟ ਲਾਗੂ ਕਰਾਂਗੇ, ਕਰਜ਼ੇ ਤੇ ਕੋਈ ਨੀਤੀ ਬਣਾਵਾਂਗੇ। ਜੇ ਕਰਜ਼ਾ ਅੱਜ ਸਾਰਾ ਮਾਫ ਕਰਦੇ ਸਰਕਾਰ, ਕੱਲ ਨੂੰ ਫੇਰ ਕਰਜ਼ਈ ਹੋਊਗਾ ਕਿਸਾਨ, ਜਿੰਨਾ ਤੱਕ ਨੀਤੀਆਂ ਨਹੀਂ ਬਦਲਦੀਆਂ। ਅਸੀਂ ਭਰਾਵੋ ਰੇਲ ਦੀ ਲਾਈਨ ਬਦਲਣੀ ਹੈ, ਲਾਈਨ, ਇੰਜਨ ਨਹੀਂ ਬਦਲਣਾ, ਉਸੇ ਤੇ ਚੱਲੂਗਾ। ਨੀਤੀਆਂ ਕੌਣ ਬਦਲਦਾ? ਤੁਸੀਂ ਬਦਲਦੇ ਹੋ। ਬਾਦਲ ਨੀਤੀਆਂ ਬਦਲ ਕੇ ਨਹੀਂ ਦਿੰਦਾ, ਉਹਦੇ ਘਰੇ ਕਿਸੇ ਚੀਜ਼ ਦਾ ਘਾਟਾ ਨਹੀਂ। ਖਰਬਾਂ ਰੁਪਈਆ ਤੁਹਾਡਾ ਖੂਨ ਚੂਸ ਕੇ, ਕਰੋੜਾਂ ਰੁਪਈਆ ਥੋਥੋਂ ਬਣਾ ਕੇ, 50-50 ਟੈਰੇ ਟਰਾਲੇ ਚੱਲਦੇ ਆ ਕੈਨੇਡਾ 'ਚ, ਆਸਟ੍ਰੇਲੀਆ 'ਚ 42-4200 ਏਕੜ ਦੇ ਫਾਰਮ ਲਏ ਆ ਇਕੱਠੇ। ਇਹਨਾਂ ਨੇ ਤੁਹਾਡਾ ਖੂਨ ਪੀ ਕੇ, ਜਿਹੜਿਆਂ ਨੂੰ ਤੁਸੀਂ ਕਹਿੰਦੇ ਹੋ ਸਾਡਾ ਜੀਵਨ ਬਦਲਣਗੇ ਇਹ, ਜਿਹੜਾ ਬੈਠਿਆ ਪਟਿਆਲੇ ਵਾਲਾ, ਇਹਦਾ 100 ਏਕੜ 'ਚ ਮਕਾਨ ਹੈ, 100 'ਚ। ਉਹ ਕਿਤੇ ਚਾਰ ਬੰਦਿਆਂ ਦਾ ਮਕਾਨ ਤੁਸੀਂ 100 ਕਿੱਲੇ 'ਚ ਦੇਖਿਆ? ਇਹ ਸੋਚਣ ਵਾਲੀਆਂ ਗੱਲਾਂ ਨਹੀਂ ਗੰਭੀਰਤਾ ਨਾਲ। ਕਿਹਦਾ ਖੂਨ ਪੀ ਕੇ 100 ਏਕੜ 'ਚ ਮਕਾਨ ਬਣਾ ਗਿਆ ਇਹ ਰਾਜਾ? ਇੱਕ ਥਾਵੇਂ ਨਹੀਂ ਹੈ, ਸਿਮਲੇ ਵਗ ਜਾਓ, ਕਰੋੜਾਂ ਰੁਪਈਆਂ ਦੀ ਜਾਇਦਾਦ।
ਹਰਿਦੁਆਰ ਵਗ ਜਾਓ, ਕਰੋੜਾਂ ਰੁਪਈਆਂ ਦੀ ਜਾਇਦਾਦ ਆ। ਕਿਹੜੀ ਸੜਕ ਪੈ ਜਾਓ, ਆ ਚੰਡੀਗੜ੍ਹ ਟੱਪਣ ਸਾਰ ਤੁਸੀਂ ਫਾਰਮਾਂ ਤੇ ਪੜਨ ਲੱਗ ਜਿਓ। ਇੱਕ ਸੜਕ ਜਾਂਦੀ ਹੈ ਸਾਈਡ ਦੇ ਉੱਤੋਂ ਦੀ, ਤੁਸੀਂ ਫਾਰਮਾਂ ਤੇ ਨਾਂ ਪੜ੍ਹਿਓ ਸਰਦਾਰਾਂ ਦੇ ਨਾਂ, ਕਿਸਾਨ ਦਾ ਨਾਂ ਨਹੀਂ ਪੜੋਗੇ ਤੁਸੀਂ ਉਹ ਫਾਰਮਾਂ ਤੇ। ਤੁਹਾਡਾ ਖੂਨ ਚੂਸ ਕੇ ਲੀਚੀਆਂ ਦੇ ਬਾਗ ਲਾਏ ਹੋਏ ਆ, ਲੀਚੀਆਂ ਦੇ। ਤੇ ਤੁਹਾਡਾ ਦਿਮਾਗ ਬਦਲਣ ਵਾਸਤੇ ਐਸੇ ਕੰਮ ਤਿਆਰ ਕੀਤੇ ਗਏ ਆ ਜਿਹੜਿਆਂ ਨੂੰ ਅਸੀਂ ਮੰਨ ਲਿਆ। ਰਾਮਦੇਵ ਵਰਗਿਆਂ ਦਾ ਵਜਨ, ਰਾਮਦੇਵ ਵਰਗਿਆਂ ਨੇ ਸਾਨੂੰ ਬੁੱਧੂ ਬਣਾਇਆ, ਬੁੱਧੂ। ਕਿਵੇਂ? ਤੁਸੀਂ ਸਿਆਣੇ ਬੰਦੇ ਬੈਠੇ ਹੋ, ਦੋ ਪ੍ਰਕਾਰ ਦਾ ਮਖਿਆਲ ਅਸੀਂ ਸੁਣਿਆ। ਤੁਸੀਂ ਪਹਿਲਾਂ ਖਾਧਾ ਬਾੜਾਂ ਚੋਂ, ਕਰੀਰਾਂ ਚੋਂ ਚੋਂਦੇ ਰਹੇ ਹੋ, ਹੁਣ ਤਾਂ ਖਤਮ ਹੋ ਗਿਆ ਸਿਸਟਮ ਸਾਰਾ। ਇੱਕ ਦੇਸੀ ਮਖਿਆਲ, ਇੱਕ ਡੂਮਣਾ। ਤੇ ਰਾਮਦੇਵ ਬਾਬਾ ਆ ਗਿਆ, ਉਹ ਕਹਿੰਦਾ ਮੇਰੇ ਕੋਲੇ ਮਖਿਆਲ ਤਿੰਨ ਪ੍ਰਕਾਰ ਦਾ, ਇੱਕ ਸਪੈਸ਼ਲ ਲੀਚੀ ਵਾਲਾ ਮਖਿਆਲ ਹੈ, ਲੀਚੀ ਵਾਲਾ। ਕੋਈ ਮਾਈ ਦਾ ਲਾਲ ਪੁੱਛਣ ਵਾਲਾ ਨਹੀਂ ਵੀ ਤੂੰ ਮੱਖੀ ਦੇ ਮਗਰ ਉੱਡ ਕੇ ਜਾਂਦਾ ਵੀ ਇਹ ਸਿਰਫ ਲੀਚੀ ਦਾ ਮਖਿਆਲ ਇਕੱਠਾ ਕਰਦੀ ਹੈ। ਇਹ ਮੱਖੀ ਨੂੰ ਪਤਾ ਵੀ ਮੈਂ ਕਿਹੜਾ ਕਿੱਥੋਂ ਕਿੰਨਾ ਫੁੱਲ ਲੈ ਕੇ ਆਉਣਾ ਤੇ ਕਿੰਨਾ ਰਸ ਉਹਦੇ ਵਿੱਚ ਪਾਉਣਾ ਤੇ ਕਿਹੜੀ ਚੀਜ਼ ਦਾ ਪਾਉਣਾ। ਇਸ ਤਰ੍ਹਾਂ ਸਾਡੇ ਦਿਮਾਗ ਹੈ ਜਿਹੜੇ ਉਹ ਬਦਲ ਕੇ ਸਾਡੇ ਦਿਮਾਗ ਦੇ ਉੱਤੇ ਰਾਜ ਕਰ ਰਹੀਆਂ ਕੰਪਨੀਆਂ ਨੂੰ ਭਰਾਵੋ ਅਸੀਂ ਲਾਹ ਦਈਏ, ਅਸੀਂ ਟਾਰਗੇਟ ਬਣਾਈਏ, ਸਾਡਾ ਨਿਸ਼ਾਨਾ ਇੱਕ ਹੋਵੇ, ਅਸੀਂ ਆਸੇ-ਪਾਸੇ ਨਾ ਦੇਖੀਏ। ਜੇ ਇੱਕ ਟਾਰਗੇਟ ਹੋਊਗਾ ਲੜਾਈ ਜਿੱਤਾਂਗੇ। ਲੜਾਈਆਂ ਜਿੱਤੀਆਂ। ਕੋਈ ਨਹੀਂ ਕਹਿੰਦਾ ਸੀਗਾ ਜਦੋਂ ਗੁਰੂ ਤੇਗ ਬਹਾਦਰ ਸਾਹਿਬ ਸੱਚੇ ਪਾਤਸ਼ਾਹ ਦਾ ਸੀਸ ਕੱਟ ਲਿਆ ਗਿਆ, ਉਦੋਂ ਦੁਨੀਆ ਦੀ ਕੋਈ ਤਾਕਤ ਨਹੀਂ ਕਹਿੰਦੀ ਸੀ ਵੀ ਆਹ ਹਕੂਮਤ ਦੇ ਬਰਖਲਾਫ ਕੋਈ ਖੰਡਾ ਖੜਕੂਗਾ। ਜਦੋਂ ਮੇਰੇ ਪਾਤਸ਼ਾਹ ਨੇ ਆਪਣੇ ਪਿਤਾ ਦਾ ਸੀਸ ਝੋਲੀ 'ਚ ਪਾਇਆ, ਉਦੋਂ ਫਿਰ ਕਹਿ ਦਿੱਤਾ ਜੀ, ਕਹਿੰਦਾ ਹੁਣ ਸੀਸ ਕਟਾਵਾਂਗੇ ਨਹੀਂ, ਜੈਤਿਆ ਸੀਸ ਕੱਟਣ ਦੀਆਂ ਤਿਆਰੀਆਂ ਕਰਾਂਗੇ, ਕੱਟਣ ਦੀਆਂ। ਫਿਰ ਤੁਹਾਨੂੰ ਖੰਡੇ ਚਕਾਏ ਆ, ਤੁਹਾਨੂੰ ਨੀਵੀਆਂ ਪਾਉਣ ਵਾਲਿਆਂ ਨੂੰ, ਫਿਰ ਇਹਨਾਂ ਦੇ ਆਹੂ ਲਾਹੇ ਐ, ਇਹਨਾਂ ਨੂੰ ਲੋਹੇ ਦੇ ਦਾਣੇ ਚਬਾਏ ਐ, ਧੜਾਂ ਨਾਲੋਂ ਸੀਸ ਵੱਢੇ ਐ। ਆਹ ਪਹਾੜੀ ਰਾਜੇ modi ਹੋਰਾਂ ਦੇ ਚਾਚੇ ਤਾਏ ਤੇ ਬਾਬੇ, ਇਹਨਾਂ ਦੀ ਟੱਟੂ ਟਾਪ ਲਵਾਈ ਐ। ਇਹ ਔਰੰਗਜ਼ੇਬ ਦੇ ਗੋਡਣੀ ਡਿੱਗੇ ਨੇ ਜਾ ਕੇ, ਛੇਵੇਂ ਪਾਤਸ਼ਾਹ ਨੇ ਲਿਆਂਦੇ ਕੱਢ ਕੇ, ਤੇ ਗੁਰੂ ਦਸਵੇਂ ਪਾਤਸ਼ਾਹ ਦੇ ਮਗਰ ਪਏ, ਅੱਜ ਫੇਰ ਸਾਡੇ ਮਗਰ ਪਏ ਐ। ਇਸ ਕਰਕੇ ਮਾਨਸਿਕ ਤੌਰ ਤੇ ਤਿਆਰ ਹੋਵੋ। ਮਾਨਸਿਕ ਤੌਰ ਤੇ ਜਿਹੜਾ ਬੰਦਾ ਤਿਆਰ ਹੁੰਦਾ ਉਹ ਕਦੇ ਲੜਾਈ ਨਹੀਂ ਹਾਰਦਾ। ਅੱਜ ਗੁਰੂ ਦਸਵੇਂ ਪਾਤਸ਼ਾਹ ਦੇ ਵਾਰਸ ਤੁਸੀਂ ਬੈਠੇ ਹੋ, ਤੁਹਾਨੂੰ ਮੇਰਾ ਪਾਤਸ਼ਾਹ 1.25 ਲੱਖ ਨਾਲ ਲੜਾ ਗਿਆ। ਅਸੀਂ ਉਹਦੇ ਵਾਰਸ ਹਾਂ। ਅਸੀਂ ਉਹ 10 ਲੱਖ ਦੇ ਘੇਰੇ ਚੋਂ ਨਹੀਂ, ਅਸੀਂ ਉਹ 40 ਆ ਜਿਹੜੇ ਸਾਡੇ ਗੁਰੂ ਨੇ 1.25 ਲੱਖ ਨਾਲ ਲੜਾਏ ਆ ਔਰ ਜੰਗ ਜਿੱਤੇ ਆ, ਜਿੱਤਾਂਗੇ। ਤੁਹਾਡਾ ਸਾਰਿਆਂ ਦਾ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇੱਕ ਇੱਥੇ ਦੀ ਇੰਟੈਲੀਜੈਂਸੀ ਨੋਟ ਕਰੇ ਗੱਲ ਨੂੰ। ਇੱਕ ਜੇਲ੍ਹ ਦੇ ਵਿੱਚ ਜਿਹੜੇ ਸਾਬਕਾ ਫੌਜੀ ਨੌਕਰੀ ਕਰਦੇ ਆ ਪ੍ਰਾਈਵੇਟ ਅਦਾਰੇ ਦੇ ਅਧੀਨ, ਉਹਨਾਂ ਨੇ ਉਹਨਾਂ ਦੀ ਤਨਖਾਹ ਰੋਕ ਲਈ ਸੀ। ਉਹਨਾਂ ਨੇ ਪਿਛਲੇ ਦਿਨੀ ਉੱਥੇ ਧਰਨਾ ਦਿੱਤਾ ਤੇ ਤਨਖਾਹ ਪੈ ਗਈ। ਆਪਦੀ ਤਨਖਾਹ ਪਿੱਛੇ ਲੜੇ ਤੇ ਜੇਲ੍ਹ ਦੇ ਸੁਪਰਡੈਂਟ ਦੇ ਢਿੱਡ 'ਚ ਪੀੜ ਹੋਈ ਹੈ, ਉਹਨਾਂ ਨੂੰ ਡਿਊਟੀ ਨਹੀਂ ਚਾੜਿਆ। ਉਹਨਾਂ ਨੇ 20 ਤਰੀਕ ਦਾ ਸਮਾਂ ਦਿੱਤਾ। ਜੇ 20 ਤਰੀਕ ਤੱਕ ਨੋਟ ਕਰੇ, ਉਹਨਾਂ ਦੇ ਕੰਨ ਸੁਣਦੇ ਆ, ਜੇਲ੍ਹ ਸੁਪਰਡੈਂਟ ਦਾ ਗਰਦਨ ਚੋਂ ਕੀਲਾ ਕੱਢ ਕੇ ਜੇਲ੍ਹ ਦੇ ਗੇਟ ਚੋਂ ਬਾਹਰ ਲਿਆਵਾਂਗੇ ਕੱਢ ਕੇ। ਇੱਥੇ ਦੀ ਇੰਟੈਲੀਜੈਂਸੀ ਨੋਟ ਕਰੇ, ਕੱਲ ਨੂੰ ਸਾਨੂੰ ਇਹ ਨਾ ਕਿਹੋ ਵੀ ਯਾਰ ਤੁਸੀਂ ਆਹ ਕੀ ਨਵਾਂ ਜੱਬ ਖੜਾ ਕਰ ਲਿਆ। ਉਹਨੂੰ ਤੁਹਾਡੇ ਸੁਪਰਡੈਂਟ ਨੂੰ ਸਮਝਾਓ, ਇਹਨਾਂ ਨਾਲ ਬਹਿ ਕੇ ਸੰਧੀ ਕਰੇ, ਨਹੀਂ 20 ਤਰੀਕ ਤੇ ਇਹਨਾਂ ਦੀ ਪਿੱਠ ਤੇ ਜਥੇਬੰਦੀ ਖੜੂਗੀ। ਇੰਟੈਲੀਜੈਂਸੀ ਨੋਟ ਕਰ ਲੈ ਇੱਥੇ ਦੀ, ਉਹਨੂੰ ਬਾਹਰ ਲਿਆਵਾਂਗੇ ਜੇਲ੍ਹ ਚੋਂ ਕੱਢ ਕੇ। ਅਸੀਂ ਤੈਨੂੰ ਤਨਖਾਹਾਂ ਦਿੰਨੇ ਆ ਤੇ ਤੂੰ ਸਾਡੇ ਮੁੰਡਿਆਂ ਨੂੰ ਬਾਹਰ ਕੱਢਦਾ, ਸਾਡੀ ਦਿੱਤੀ ਰੋਟੀ ਖਾਂਦੇ ਹੋ, ਤੁਹਾਨੂੰ ਜਵਾਬ ਦੇਵਾਂਗੇ। ਇਹ ਚੰਗੀ ਤਰ੍ਹਾਂ ਨੋਟ ਕਰ ਲਓ। ਤੁਹਾਡਾ ਸਾਰਿਆਂ ਦਾ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਇੱਕ ਤਾਂ ਭਰਾਵੋ।